ਇੱਕ ਤਾਂ ਪੰਜਾਬ ਬਾਰਡਰ ਸਟੇਟ ਹੈ ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਲੋਕ ਸਭਾ ਹਲਕਾ ਹੈ, ਉਹ ਬਿਲਕੁਲ ਬਾਰਡਰ ਤੇ ਹੈ, ਐਨ ਪਾਕਿਸਤਾਨ ਦੇ ਨਾਲ ਜੁੜਦਾ ਹੈ। ਸੋ ਪੰਜਾਬ ਦੇ ਬਾਕੀ ਲੋਕ ਸਭਾ ਹਲਕਿਆਂ ਨਾਲੋਂ ਇੱਥੋਂ ਦੀਆਂ ਮੁਸ਼ਕਲਾਂ, ਇੱਥੋਂ ਦੀਆਂ ਜ਼ਰੂਰਤਾਂ, ਇੱਥੋਂ ਦੀਆਂ ਲੋੜਾਂ ਉਹ ਵੱਖਰੀਆਂ ਹੋਣਗੀਆਂ।
ਇੱਥੇ ਨਸ਼ੇ ਦਾ ਬਹੁਤ ਵੱਡਾ ਮੁੱਦਾ, ਇਹ ਗੱਲਾਂ ਨਾਲ ਤੇ ਖਤਮ ਹੋਣਾ ਨਹੀਂ। ਪਾਕਿਸਤਾਨ ਤੋਂ ਹੈਰੋਇਨ ਬੰਦ ਕਰਨੀ ਪਏਗੀ, ਜੇ ਕੱਲ੍ਹ ਵੀ ਫੜੀ ਆ 10 ਕਿਲੋ। ਗੁਰਦਾਸਪੁਰ ਡਿਸਟ੍ਰਿਕਟ 'ਚ ਇਹ ਕਿ ਅਨਐਮਪਲੋਇਮੈਂਟ ਬਹੁਤ ਹੈ, ਕਿਉਂਕਿ ਬਿਲਕੁਲ ਬਾਰਡਰ ਦੇ ਨਾਲ 65 'ਚ ਲੜਾਈ ਲੱਗੀ, ਲੋਕ ਦੌੜ ਗਏ, 71 'ਚ ਲੱਗੀ, ਲੋਕ ਦੌੜ ਗਏ।
ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਵੀ ਤੁਸੀਂ ਗੱਲ ਕੀਤੀ ਕਿ ਉਹਨਾਂ ਨੇ ਗੁਟਕਾ ਸਾਹਿਬ ਚੁੱਕ ਕੇ ਸਹੁੰ ਖਾਧੀ ਸੀ ਕਿ ਪੰਜਾਬ 'ਚੋਂ ਨਸ਼ਾ ਬੰਦ ਕਰ ਦਾਂਗਾ। ਸੋ ਤੁਹਾਡੀ ਆਪਣੀ ਸਰਕਾਰ ਵੀ ਰਹੀ ਹੈ, ਨਸ਼ਾ ਉਦੋਂ ਵੀ ਨਹੀਂ ਬੰਦ ਹੋਇਆ, ਉਸ ਤੋਂ ਮੁੜ ਕੇ ਫੇਰ ਹੁਣ ਵੀ ਉਹੀ ਦੋਸ਼ ਲੱਗਦੇ ਨੇ।
MLA ਜਿਹੜਾ ਰਿਟਾਇਰਡ IG ਆ, ਉਹ ਹੀ ਕਹਿਣ ਲੱਗ ਪਿਆ ਕਿ ਨਸ਼ਾ ਸਾਡੇ MLA ਵਿੱਚ ਇਹ MP ਵੇਚਦਾ। ਜਦੋਂ ਮਜੀਠੀਏ ਦੇ ਨਾਲ ਅੰਦਰ ਗੱਲਬਾਤ ਹੋਈ ਤਾਂ ਉਦੋਂ ਕਿਹਾ ਕਿ ਜੇ ਕੈਪਟਨ ਅਮਰਿੰਦਰ ਸਿੰਘ ਤਗੜਾ ਹੁੰਦਾ ਤੇ ਅੱਜ ਇਹ ਜਿਹੜੇ ਸਾਹਮਣੇ ਬੋਲਦੇ ਨੇ ਨਸ਼ਾ ਵਿਕਾਉਣ ਵਾਲੇ, ਇਹ ਨਹੀਂ ਸੀ ਬੋਲ ਸਕਦੇ। ਤਾਂ ਤੁਹਾਡੇ ਕੋਲ ਤੇ ਡਰੋਨ ਨਹੀਂ ਰੁਕਦੇ, ਰੋਕੋ। ਤੁਸੀਂ ਕਹਿੰਦੇ ਪੁਲਵਾਮਾ ਦਾ ਕਿਉਂ ਨਹੀਂ ਅਜੇ ਤੱਕ ਬਦਲਾ ਲਿਆ? 40 ਜਵਾਨ ਸ਼ਹੀਦ ਹੋ ਗਏ।
ਦਲਜੀਤ ਸਿੰਘ ਚੀਮਾ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੇ ਵੀ ਦੋਸ਼ ਲਾਏ ਨੇ ਕਿ ਮਸੀਹ ਭਾਈਚਾਰੇ ਦੇ ਖਿਲਾਫ Sukhjinder Singh Randhawa ਹੋਰਾਂ ਨੇ ਭੱਦੀ ਟਿੱਪਣੀ ਕੀਤੀ ਔਰ ਉੱਥੋਂ ਤੱਕ ਉਹਨਾਂ ਨੇ ਕਿਹਾ ਕਿ ਇਹ ਲੋਕ ਸਭਾ 'ਚ ਭੇਜਣ ਜੋਗੇ ਨਹੀਂ, ਗਲਤੀ ਨਾਲ ਅਸੈਂਬਲੀ 'ਚ ਪਤਾ ਨਹੀਂ ਤੁਸੀਂ ਕਿਵੇਂ ਭੇਜ ਦਿੱਤਾ।
ਡਾਕਟਰ ਦਲਜੀਤ ਸਿੰਘ ਚੀਮਾ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਗੱਲਾਂ ਕਰਦੇ ਨੂੰ ਕਿ ਮੇਰਾ ਪ੍ਰਧਾਨ ਵੀ ਜ਼ਿਲ੍ਹੇ ਦਾ ਅਜੇ ਪਿੱਛੇ ਸਾਡਾ ਈਸਾਈ ਸੀ ਤੇ ਮੇਰਾ ਖਿਆਲ ਕਿ ਸਭ ਤੋਂ ਵੱਧ ਮੇਰੇ ਇਲਾਕੇ 'ਚ ਤੇ ਹਰ ਵਾਰੀ ਜਿੱਤਦਾ, ਤੇ ਚੀਮਾ ਤੂੰ ਤੇ ਜਿੱਤਦਾ ਵੀ ਨਹੀਂ, ਇੱਕ ਵਾਰੀ ਬਣ ਗਿਆ ਤੇ ਤੂੰ ਦਮਗਜੇ ਮਾਰਦਾ। ਤੇ ਪੋਲਿਟਿਕਸ ਕਰਨੀ ਹੈ, ਮੁੱਦਿਆਂ ਦੀ ਲੜਾਈ ਲੜੋ, ਉਹ ਲੜਾਈ ਲੜੋ BJP ਵਾਲਿਓ, ਦੱਸੋ ਤੇ ਮਨੀਪੁਰ ਦੇ ਵਿੱਚ ਕ੍ਰਿਸਚਨਾਂ ਦਾ ਕੀ ਹਾਲ ਕੀਤਾ, ਨੰਗੇ ਕਰਕੇ ਘੁਮਾਇਆ, ਅੱਜ ਤੱਕ ਬੋਲਦੇ ਨਹੀਂ। ਗੱਲ ਕਰੋ ਜਿਹੜੀ ਪ੍ਰਭੂ ਯਿਸੂ ਮਸੀਹ ਦੀ ਫੋਟੋ ਦੇ ਨਾਲ ਸ਼ੈਰੀ ਕਲਸੀ ਤੇ ਭਗਵੰਤ ਮਾਨ ਤੇ ਉਹਦੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਭਗਵਾਨ ਦੇ ਪ੍ਰਭੂ ਦੇ ਨਾਲ ਆਪਣੀ ਬਰਾਬਰਤਾ ਵਿਖਾਈ ਹੈ। ਇਹਦੇ ਬਾਰੇ ਬੋਲਦੇ ਨਹੀਂ, ਕਿਉਂਕਿ ਅਕਾਲੀ ਦਲ, BJP ਤੇ ਆਮ ਤਿੰਨੋਂ ਇਕੱਠੀਆਂ ਨੇ।
ਤਾਂ ਉਹ ਦੌਰ ਦੇਖਿਆ ਆਪਣੇ ਪਿਤਾ ਵਾਲਾ, ਕਦੇ ਦਿਲ ਦੁਖਦਾ ਯਾਰ ਵੀ ਬੇਸ਼ੱਕ ਅਸੀਂ ਸਿਆਸਤ ਕਰ ਰਹੇ ਹਾਂ, ਹਰੇਕ ਪਾਰਟੀ ਵੀ ਸਾਨੂੰ ਬੈਠ ਕੇ ਕੋਈ ਸੁਚੱਜੇ ਢੰਗਾਂ ਨਾਲ ਚੰਗੇ ਸ਼ਬਦਾਂ ਦੀ ਵਰਤੋਂ ਕਰ।
ਸ਼ਰਮ ਆਉਂਦੀ, ਦਿਲ ਨਹੀਂ ਦੁਖਦਾ।
ਰਵਨੀਤ ਬਿੱਟੂ ਨੇ, ਉਹਨਾਂ ਨੇ ਦੋਸ਼ ਲਾਏ ਕਿ ਉਹ 2-2 ਕਰੋੜ ਰੁਪਏ ਦੀਆਂ ਗੱਡੀਆਂ 'ਚ ਰਾਜਾ ਵੜਿੰਗ ਨੇ ਜਿਹੜੇ ਫਿਰਦੇ ਨੇ, ਰਾਜਾ ਵੜਿੰਗ ਇੰਨੇ ਮਹਿੰਗੀਆਂ ਮਹਿੰਗੀਆਂ ਘੜੀਆਂ ਪਾਉਂਦੇ ਨੇ ਤੇ ਰਾਜਾ ਵੜਿੰਗ ਹੋਰਾਂ ਦਾ ਬਿਆਨ ਸੀ ਅਜੇ ਉਹਨੇ ਮੇਰੀਆਂ ਜਰਾਬਾਂ ਨਹੀਂ ਦੇਖੀਆਂ, ਅੰਡਰਵੀਅਰ ਨਹੀਂ ਦੇਖੇ। ਸੋ ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਹੈ।
ਲੋਕ ਸਭਾ ਦੇ ਵਿੱਚ ਆਖਰੀ ਗੇੜ ਦੀਆਂ ਚੋਣਾਂ, ਯਾਨੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ 1 ਜੂਨ, ਬਿਲਕੁਲ ਨੇੜੇ ਆ ਚੁੱਕੀ ਆ ਔਰ ਇਸ ਵੇਲੇ ਚੋਣ ਮੈਦਾਨ ਪੰਜਾਬ ਦਾ ਪੂਰੀ ਤਰ੍ਹਾਂ ਭਖ ਚੁੱਕਿਆ। ਸਾਰੀਆਂ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਨੇ ਜਾਂ ਸਟਾਰ ਕੰਪੇਨਰ ਨੇ, ਉਹ ਪੰਜਾਬ ਦੇ ਵਿੱਚ ਪਹੁੰਚ ਚੁੱਕੇ। ਅਸੀਂ ਇਸ ਵੇਲੇ ਹਲਕਾ ਗੁਰਦਾਸਪੁਰ ਦੇ ਵਿੱਚ congress ਦੇ ਉਮੀਦਵਾਰ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨਾਲ, ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਦੀ ਚੋਣ ਕੰਪੇਨ ਕਿਸ ਤਰ੍ਹਾਂ ਚੱਲ ਰਹੀ ਹੈ। ਰੰਧਾਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ।
ਕਿਸ ਤਰ੍ਹਾਂ ਚੱਲ ਰਹੀ ਤੁਹਾਡੀ ਚੋਣ ਕੰਪੇਨ?
ਬਸ ਵਧੀਆ ਚੱਲ ਰਹੀ ਆ ਔਰ ਮੇਰੇ ਖਿਆਲ ਸਭ ਤੋਂ ਬੈਸਟ ਰਿਸਪੌਂਸ ਮਿਲ ਰਿਹਾ, ਕਿਉਂਕਿ ਮੈਨੂੰ ਇੱਕ ਬਹੁਤ ਫਾਇਦਾ
ਜੀ
ਕਿ ਇੱਥੇ ਸਾਰੇ ਬਹੁਤ ਵੱਡੇ ਲੀਡਰ ਨੇ ਤੇ ਸਾਰੇ ਆਪਣੇ ਆਪਣੇ ਹਲਕੇ 'ਚ ਬਹੁਤ ਜ਼ਿਆਦਾ ਜ਼ੋਰ ਜ਼ੋਰ ਨਾਲ ਲੱਗੇ ਨੇ ਔਰ ਆਪਣੀਆਂ ਮੀਟਿੰਗਸ, ਆਪਣੀਆਂ ਰੈਲੀਜ਼ ਆਪਣੇ ਆਪ ਕਰ ਰਹੇ ਨੇ।
ਜਿਹੜਾ ਤੁਹਾਡਾ ਵਿਧਾਨ ਸਭਾ ਹਲਕਾ, ਉਹ ਵੀ ਮੇਰੇ ਖਿਆਲ ਹੈ ਗੁਰਦਾਸਪੁਰ ਲੋਕ ਸਭਾ ਹਲਕੇ 'ਚ ਹੀ ਆਉਂਦਾ। ਔਰ ਉਸ ਤੋਂ ਇਲਾਵਾ ਰੰਧਾਵਾ ਸਾਹਿਬ, ਇੱਕ ਤਾਂ ਪੰਜਾਬ ਬਾਰਡਰ ਸਟੇਟ ਹੈ ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਲੋਕ ਸਭਾ ਹਲਕਾ ਹੈ, ਉਹ ਬਿਲਕੁਲ ਬਾਰਡਰ ਤੇ ਹੈ, ਐਨ ਪਾਕਿਸਤਾਨ ਦੇ ਨਾਲ ਜੁੜਦਾ। ਸੋ ਪੰਜਾਬ ਦੇ ਬਾਕੀ ਲੋਕ ਸਭਾ ਹਲਕਿਆਂ ਨਾਲੋਂ ਇੱਥੋਂ ਦੀਆਂ ਮੁਸ਼ਕਲਾਂ, ਇੱਥੋਂ ਦੀਆਂ ਜ਼ਰੂਰਤਾਂ, ਇੱਥੋਂ ਦੀਆਂ ਲੋੜਾਂ ਉਹ ਵੱਖਰੀਆਂ ਹੋਣਗੀਆਂ। ਸੋ ਇਸ ਹਲਕੇ ਦੀਆਂ ਮੁੱਖ ਲੋੜਾਂ ਕੀ ਕੀ ਨੇ ਜਾਂ ਕਿਹੜੇ ਕਿਹੜੇ ਵੱਡੇ ਕੰਮ ਨੇ ਜਿਹੜੇ ਹੁਣ ਤੱਕ ਨਹੀਂ ਹੋਏ, ਜਿਹੜੇ ਤੁਹਾਨੂੰ ਚੋਣ ਪ੍ਰਚਾਰ ਦੌਰਾਨ ਪਤਾ ਲੱਗਿਆ
ਵੇਖੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਨਸ਼ੇ ਦਾ ਬਹੁਤ ਵੱਡਾ ਮੁੱਦਾ, ਇਹ ਗੱਲਾਂ ਨਾਲ ਤੇ ਖਤਮ ਹੋਣਾ ਨਹੀਂ।
ਜੀ?
ਪਬਲਿਕ ਨਾਲ ਚੱਲੇਗੀ ਤੇ ਇਹ ਖਤਮ ਹੋਏਗਾ ਨਸ਼ਾ। ਸਟੇਜਾਂ 'ਤੇ ਖਲੋ ਕੇ ਅਮਰਿੰਦਰ ਸਿੰਘ ਨੇ ਸਹੁੰ ਖਾ ਲਈ, ਕੇਜਰੀਵਾਲ ਨੇ ਕਹਿਤਾ ਕਿ ਮੈਂ ਐਸੇ ਖਤਮ ਕਰ ਦੂੰਗਾ। ਇਹ ਪਬਲਿਕ ਮੂਵਮੈਂਟ ਬਣਾਉਣੀ ਪਏਗੀ, ਅਵੇਅਰਨੈਸ ਲਿਆਉਣੀ ਪਏਗੀ, ਪਾਕਿਸਤਾਨ ਤੋਂ ਹੈਰੋਇਨ ਬੰਦ ਕਰਨੀ ਪਏਗੀ। ਅਜੇ ਕੱਲ੍ਹ ਵੀ ਫੜੀ ਆ 10 ਕਿਲੋ। ਤੇ ਇਹ ਸਾਰੀਆਂ ਚੀਜ਼ਾਂ ਨੇ, ਡਰੋਨ ਜਿਹੜੇ ਉੱਥੋਂ ਆ ਰਹੇ ਨੇ, ਜਿਹੜਾ ਇੰਨੇ ਜ਼ਿਆਦਾ ਆ ਰਹੀ ਹੈ, ਮੇਰਾ ਖਿਆਲ ਕਿ ਰੋਜ਼ ਦੀ ਅਨਲਿਮਟਿਡ ਆ ਰਹੀ ਆ। ਉਹ ਰੋਕਣਾ ਗਵਰਨਮੈਂਟ ਆਫ ਇੰਡੀਆ ਦਾ ਕੰਮ ਹੈ, ਪੰਜਾਬ ਗਵਰਨਮੈਂਟ ਦਾ ਕੰਮ ਹੈ। ਇੱਕ ਦੂਜੇ 'ਤੇ ਕ੍ਰੈਡਿਟ ਵਾਰ ਇਹਨਾਂ ਦੀ ਚੱਲੀ ਆ, ਉਹ ਵਾਰ ਬੰਦ ਹੋਣੀ ਚਾਹੀਦੀ। BSF, Punjab police ਜਾਂ ਹੋਰ ਕੋਈ ਏਜੰਸੀਜ਼ ਨੇ ਇੱਕ ਕੰਟਰੋਲ ਕਰਕੇ ਇਹ ਡਰੱਗ ਦੇ ਉੱਤੇ ਕਰਾਂਗੇ ਤੇ ਫਿਰ ਇਹ ਗੁਰਦਾਸਪੁਰ ਡਿਸਟ੍ਰਿਕਟ, ਪੂਰਾ ਪੰਜਾਬ ਮੈਂ ਕਹਿ ਰਿਹਾ, ਬਚੇਗਾ। ਦੂਸਰੀ ਚੀਜ਼ ਗੁਰਦਾਸਪੁਰ ਡਿਸਟ੍ਰਿਕਟ 'ਚ ਇਹ ਹੈ ਕਿ ਅਨਐਮਪਲੋਇਮੈਂਟ ਬਹੁਤ ਹੈ, ਕਿਉਂਕਿ ਬਿਲਕੁਲ ਬਾਰਡਰ ਦੇ ਨਾਲ 65 'ਚ ਲੜਾਈ ਲੱਗੀ, ਲੋਕ ਦੌੜ ਗਏ, 71 'ਚ ਲੱਗੀ, ਲੋਕ ਦੌੜ ਗਏ, ਹੁਣ ਆ ਕੇ ਲੋਕੀ ਇੱਕ ਵਾਰ ਠਹਿਰੇ ਨੇ। ਤੇ ਉਹਦੇ 'ਚ ਇਹ ਹੈ ਕਿ ਇੰਪਲੋਇਮੈਂਟ ਜਿਹੜੀ ਆ, ਜ਼ਮੀਨਾਂ ਬਹੁਤ ਘੱਟ ਨੇ। ਮੇਰੇ ਖਿਆਲ ਜੇ ਐਵਰੇਜ ਕੱਢੀਏ ਕਿੱਲਾ ਡੇਢ ਕਿੱਲਾ ਬਣਦੀ ਹੈ, ਤੇ ਬੱਚੇ ਜ਼ਮੀਨਾਂ ਵੇਚ-ਵੇਚ ਕੇ ਦੁਬਈ ਜਾ ਰਹੇ ਨੇ ਜਿੱਥੇ ਕੋਈ ਫਾਇਦਾ ਹੀ ਨਹੀਂ।
ਇੱਥੇ ਇਸ ਕਰਕੇ ਜਾ ਰਹੇ ਨੇ ਦੁਬਈ ਕਿ ਕੰਮ ਹੈ ਨਹੀਂ। ਤੇ ਜੇ ਇਹਨੂੰ ਜੋ ਪੈਕੇਜ ਆਹ ਕਠੂਏ ਆ ਜਾਂ ਲਾਗੇ ਹਿਮਾਚਲ ਹੈ ਸਾਡੇ ਨਾਲ ਹੀ ਬਿਲਕੁਲ ਪਠਾਨਕੋਟ ਦਾ ਅਗਲਾ ਪਾਸਾ ਹੀ, ਉੱਥੇ ਉਹਨਾਂ ਲਿਆ ਕੇ ਠੋਕ ਦੇ। ਜੇ ਤੁਸੀਂ ਕਰਨੀ ਆ ਇਹਨਾਂ ਨੂੰ ਕਹੋ ਕਿ ਜਾਓ ਇੰਟੀਰੀਅਰ 'ਚ ਜਾ ਕੇ ਇੰਡਸਟਰੀ ਲਾਓ, ਤੇ ਫਿਰ ਤੇ ਸਮਝਾਂਗੇ ਕਿ ਉਹਨਾਂ ਨੂੰ ਇਨਸੈਂਟਿਵ ਦਿੱਤਾ। ਕਠੂਏ ਵਾਲੇ ਬਿਲਕੁਲ ਪਠਾਨਕੋਟ ਦੇ ਨਾਲ ਹੀ ਪੁਲ ਟੱਪਦੇ ਉੱਥੇ ਲਾ ਦਿੱਤੀ। ਤੇ ਕਿਉਂ ਨਹੀਂ ਸਾਨੂੰ ਇਹ ਸਹੂਲਤਾਂ ਮਿਲਣਗੀਆਂ? ਇਹ ਬਾਰਡਰ, ਇਹ ਨਸ਼ਾ, ਇਹ ਅਨਇੰਪਲੋਇਮੈਂਟ ਹੀ ਖਤਮ ਕਰੇਗਾ।
ਨਸ਼ਾ ਹੀ ਪੰਜਾਬ ਦਾ ਖੈਰ ਵੱਡਾ ਮੁੱਦਾ ਰਿਹਾ। ਪਿਛਲੀਆਂ ਜੇ ਆਪਾਂ ਲਗਭਗ ਡੇਢ ਦੋ ਦਹਾਕੇ ਦੀਆਂ ਚੋਣਾਂ ਦੀ ਗੱਲ ਕਰ ਲਈਏ, ਭਾਵੇਂ ਲੋਕ ਸਭਾ ਹੋਣ ਤੇ ਵਿਧਾਨ ਸਭਾ ਹੋਣ, ਨਸ਼ਾ ਵੱਡਾ ਮੁੱਦਾ ਹੈ। ਔਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਵੀ ਤੁਸੀਂ ਗੱਲ ਕੀਤੀ ਕਿ ਉਹਨਾਂ ਨੇ ਗੁਟਕਾ ਸਾਹਿਬ ਚੁੱਕ ਕੇ ਸਹੁੰ ਖਾਧੀ ਸੀ ਕਿ ਪੰਜਾਬ 'ਚੋਂ ਨਸ਼ਾ ਬੰਦ ਕਰ ਦਾਂਗਾ। ਸੋ ਤੁਹਾਡੀ ਆਪਣੀ ਸਰਕਾਰ ਵੀ ਰਹੀ ਹੈ, ਨਸ਼ਾ ਉਦੋਂ ਵੀ ਨਹੀਂ ਬੰਦ ਹੋਇਆ, ਉਸ ਤੋਂ ਮੁੜ ਕੇ ਫੇਰ ਹੁਣ ਵੀ ਉਹੀ ਦੋਸ਼ ਲੱਗਦੇ ਨੇ।
ਹੁਣ ਇਹਨਾਂ ਦਾ MLA ਜਿਹੜਾ ਰਿਟਾਇਰਡ IG ਆ, ਉਹ ਹੀ ਕਹਿਣ ਲੱਗ ਪਿਆ ਕਿ ਨਸ਼ਾ ਸਾਡੇ MLA ਵਿੱਚ MP ਵੇਚਦਾ, ਨਾਲ ਉਹਨੇ ਆਫੀਸਰਾਂ ਦਾ ਨਾਂ। ਕੇਜਰੀਵਾਲ ਸਾਹਿਬ ਉਹਦੇ ਤੇ ਇੱਕ ਵਾਰੀ ਨਹੀਂ ਬੋਲੇ। ਚੀਫ ਮਿਨਿਸਟਰ ਸਾਹਿਬ ਨੇ ਕਹਿਤਾ ਇਹਦੀ ਨਿੱਜੀ ਰਾਏ ਆ। ਇਹ ਨਹੀਂ ਸਮਝ ਆਈ ਕਿ ਇਹਦਾ ਮਤਲਬ ਕਿ ਨਿੱਜੀ ਰਾਏ ਦਾ ਨਹੀਂ ਮੈਨੂੰ ਅਜੇ ਤੱਕ ਸਮਝ ਲੱਗੀ। ਨਿੱਜੀ ਰਾਏ ਹੁੰਦੇ ਕਿ ਪਾਰਟੀ ਦੇ ਵਿੱਚ ਅਗੇਂਸਟ ਕੋਈ ਬੋਲੀਏ ਤੇ ਉਹਨੂੰ ਤਾਂ ਨਿੱਜੀ ਰਾਏ ਕਿਹਾ ਜਾ ਸਕਦਾ ਕਿ ਇਹਦੇ ਆਪਣੇ ਵਿਊਜ਼ ਨੇ, ਪਰ ਪਾਰਟੀ ਦਾ ਇਹ ਸਟੈਂਡ ਆ। ਤੇ ਇਹਨੂੰ ਦੱਸਣਾ ਚਾਹੀਦਾ ਕਿ ਆਪਣੇ ਵਿਊਜ਼ ਨੇ ਪਰ ਪਾਰਟੀ ਦਾ ਸਟੈਂਡ ਹੈ। ਚੀਫ ਮਿਨਿਸਟਰ ਨੂੰ ਇਹ ਸਟੇਟਮੈਂਟ ਦੇਣੀ ਚਾਹੀਦੀ ਸੀ ਜੋ ਨਹੀਂ ਦਿੱਤੀ।
ਪਰ congress ਸਰਕਾਰ ਵੇਲੇ ਕੀ ਕਮੀ ਰਹੀ ਹੈ ਜਿਹੜੀ ਤੁਹਾਡੀ ਸਰਕਾਰ ਪਿਛਲੀ ਲੰਘੀ ਹੈ ਕਿ ਨਸ਼ਾ ਨਹੀਂ ਬੰਦ ਹੋ ਸਕਿਆ?
ਮੇਰੇ ਨਾਲ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਬੈਟਰ ਤਜਿੰਦਰ ਦੇ ਸਕਦਾ। ਤੁਹਾਨੂੰ ਪਤਾ ਕਿ ਕਿੰਨੀ ਹਰ ਮੀਟਿੰਗ 'ਚ ਹਰ ਬਾਹਰ ਖੜ੍ਹੇ ਹੋ ਕੇ ਈਵਨ ਅਸੈਂਬਲੀ 'ਚ ਕਹਿ ਦਿੱਤਾ ਕਿ ਕੈਪਟਨ ਅਮਰਿੰਦਰ ਸਿੰਘ, ਤੁਸੀਂ ਸੁਣਿਆ ਹੋਣਾ ਜਦੋਂ ਮਜੀਠੀਏ ਦੇ ਨਾਲ ਅੰਦਰ ਗੱਲਬਾਤ ਹੋਈ ਤਾਂ ਉਦੋਂ ਕਿਹਾ ਕਿ ਜੇ ਕੈਪਟਨ ਅਮਰਿੰਦਰ ਸਿੰਘ ਤਗੜਾ ਹੁੰਦਾ ਤੇ ਅੱਜ ਇਹ ਜਿਹੜੇ ਸਾਹਮਣੇ ਬੋਲਦੇ ਨੇ ਨਸ਼ਾ ਵਿਕਾਉਣ ਵਾਲੇ, ਇਹ ਨਹੀਂ ਸੀ ਬੋਲ ਸਕਦੇ। ਇਹ ਤੋਂ ਵੱਧ ਹੁਣ ਕੀ ਕਹਿ ਸਕਦੇ? ਪਰ ਅਮਰਿੰਦਰ ਸਿੰਘ ਉੱਠ ਕੇ ਇੱਕ ਵਾਰੀ ਜਵਾਬ ਨਹੀਂ ਦਿੱਤਾ ਕਿ ਮੈਂ ਸਖਤੀ ਕਰਾਂਗਾ। ਉਹਦੇ 'ਚ ਮੇਰੇ ਖਿਆਲ ਕੰਮ ਕਰਨ ਦੀ ਸ਼ਕਤੀ ਖਤਮ ਹੋ ਗਈ।
ਤੇ ਹੁਣ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਏ ਨੇ ਔਰ ਅਮਿਤ ਸ਼ਾਹ ਹੋਰੀ ਵੀ ਆਏ ਨੇ। ਪ੍ਰਧਾਨ ਮੰਤਰੀ ਮੋਦੀ ਤਾਂ congress ਨੂੰ ਇੱਥੋਂ ਤੱਕ ਕਹਿ ਰਹੇ ਹੈ ਕਿ ਇਹਨਾਂ ਨੂੰ ਪਾਕਿਸਤਾਨ ਦੀ ਸਪੋਰਟ ਹੈ। ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ।
ਬੜੀ ਬੜੀ ਬਦਕਿਸਮਤੀ ਆ ਕਿ ਪ੍ਰਧਾਨ ਮੰਤਰੀ ਦਾ ਮੈਂ ਸੁਣਿਆ ਕਿ ਅਗਰ ਹਮੇਂ वो फौज ऐसी करना था तो करतारपुर साहब हमें लेना चाहिए था। ਇਹਨੂੰ ਮੈਂ ਦੱਸ ਦੇਣਾ ਚਾਹੁੰਦਾ, ਕਲਾਨੌਰ ਸਾਈਡ ਤੋਂ 22 ਕਿਲੋਮੀਟਰ ਅੱਗੇ ਚਲੇ ਗਏ ਸੀ। ਤੇ ਪ੍ਰਧਾਨ ਮੰਤਰੀ ਜੀ ਸੋਚ ਸਮਝ ਕੇ ਸਟੇਟਮੈਂਟ ਦਿਆ ਕਰੋ। ਇਹ ਪੁਲ ਬੜੀ ਮੁਸ਼ਕਲ ਅਸੀਂ ਡੇਰਾ ਬਾਬਾ ਨਾਨਕ 10 ਡੋਗਰਾ ਰੈਜੀਮੈਂਟ ਸੀ, NS Sandhu ਉਹਦੇ ਕਰਨਲ ਸੀਗੇ, ਤੇ ਉੱਥੇ ਹੱਥੋਂ ਹੱਥੀਂ ਲੜਾਈ ਹੋਈ ਸੀ ਤੇ 122 ਬੰਦੇ ਡੇਰਾ ਬਾਰਡਰ ਤੋਂ ਅਸੀਂ ਇਹਨਾਂ ਨੇ ਫੜੇ ਸੀ, ਉਹਨਾਂ ਦੇ ਆਰਮੀ ਵਾਲੇ ਸਰੈਂਡਰ ਕਰ ਗਏ ਸੀ ਪਾਕਿਸਤਾਨ ਦੀ। ਪ੍ਰਧਾਨ ਮੰਤਰੀ ਤੇ ਵੈਸੇ ਜੁਮਲੇਬਾਜ਼ੀ ਕਰਦੇ, ਨਾ ਪੜ੍ਹਨਾ ਨਾ ਲਿਖਣਾ, ਗੱਲਾਂ ਕਰਨੀਆਂ, ਤੇ ਇਹ ਵੀ ਕਹਿ ਦੇਣਾ ਕਿ ਮੇਰੇ ਕਾਕਾ ਥੇ, ਚਾਚਾ ਕਹਿ, ਇਹ ਤੇ ਅਸੀਂ ਕਹਿ ਸਕਦੇ ਹਾਂ ਕਿ ਮੇਰੇ ਬਜ਼ੁਰਗ ਸੀ।
ਮੇਰੇ ਪਿੰਡ ਦੇ ਸੀ, ਸਾਡੇ ਗੁਜਰਾਤ ਦੇ ਨੇ। ਤੇ ਯਾਰ ਇਹ ਤੇ ਤੋਹੀਨ ਕੀਤੀ ਸਾਡੇ ਪੰਜ ਪਿਆਰਿਆਂ ਦੀ ਵੀ, ਭਾਈ ਮੋਹਕਮ ਸਿੰਘ ਦੀ। ਉਹਨਾਂ ਦਾ ਨਾਂ ਪਹਿਲਾਂ ਮੋਹਕਮ ਚੰਦ ਸੀ, ਅੰਮ੍ਰਿਤ ਛਕ ਕੇ ਭਾਈ ਮੋਹਕਮ ਸਿੰਘ ਬਣੇ। ਤੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਇਹਦੇ 'ਚ ਬੋਲਿਆ ਨਹੀਂ। ਤੇ ਇਹ ਪਹਿਲੋਂ ਦੱਸੋ ਤੁਹਾਡੇ ਚਾਚਾ ਕਿਵੇਂ ਲੱਗੇ? ਇਹਦਾ ਮਤਲਬ ਤੁਹਾਡੇ ਫਾਦਰ ਤੋਂ ਛੋਟੇ ਸੀ। ਇਹ ਤੇ ਉਹਨਾਂ ਦਾ ਰੁਤਬਾ ਇਹਨਾਂ ਨੇ ਥੱਲੇ ਕੀਤਾ। ਇਹ ਕਰਕੇ ਪ੍ਰਧਾਨ ਮੰਤਰੀ ਕੁਛ ਵੀ ਬੋਲ ਸਕਦੇ ਆ, ਉਹਨਾਂ ਦਾ ਬੋਲਣਾ ਹੈਗਾ। ਉਹ ਤੇ ਇੱਥੋਂ ਤੱਕ ਕਰਕੇ ਕਿ ਇੰਡੀਆ ਅਲਾਇੰਸ ਨੂੰ ਇੰਡੀ ਅਲਾਇੰਸ ਕਹਿੰਦੇ ਨੇ, ਉਹ ਵੀ ਨਾਂ ਗਲਤ ਲੈਂਦੇ ਨੇ। ਉਹਦੇ 'ਚ ਮੈਂ ਇੱਕ ਕਹਿ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਵੀ ਕਹਿੰਦੇ ਕਿ ਇਨਕੋ ਅਬ ਮੁਜਰਾ ਕਰਨਾ ਚਾਹੀਏ। ਇਹ ਔਰਤਾਂ ਦੀ ਤੋਹੀਨ ਕੀਤੀ ਹੈ ਪ੍ਰਾਈਮ ਮਿਨਿਸਟਰ ਨੇ ਇਹਨਾਂ ਗੱਲ ਕਹਿ ਕੇ।
ਇੰਡੀਆ ਗੱਠਜੋੜ ਦੀ ਤੁਹਾਨੂੰ ਲੱਗਦਾ ਸਰਕਾਰ ਬਣ ਜਾਏਗੀ?
ਬਿਲਕੁਲ ਬਣੇਗੀ। ਦੇਖ ਲਓ ਜਿੱਦਾਂ ਦੀ ਪ੍ਰਾਈਮ ਮਿਨਿਸਟਰ ਦੀ ਲੈਂਗੁਏਜ ਹੋ ਗਈ ਆ ਤੇ ਜਿੱਦਾਂ ਦਾ ਉਹ ਕਰੀ ਜਾਂਦੇ ਕਿ ਪਾਕਿਸਤਾਨ ਦੇ ਨਾਲ। ਤੇ ਮੈਂ ਪੁੱਛਣਾ ਚਾਹੁੰਦਾ, 71 ਦੀ ਲੜਾਈ 'ਚ congress ਨੇ ਪਾਕਿਸਤਾਨ ਦੇ ਦੋ ਟੁਕੜੇ ਕੀਤੇ ਸੀ, ਤੇ ਤੇਰੇ ਕੋਲ ਤੇ ਉਹ ਨਹੀਂ ਪ੍ਰਾਈਮ ਮਿਨਿਸਟਰ ਸਾਹਿਬ, ਤੁਹਾਡੇ ਕੋਲ ਤੇ ਡਰੋਨ ਨਹੀਂ ਰੁਕਦੇ, ਰੋਕੋ। ਤੁਸੀਂ ਕਹਿੰਦੇ ਪੁਲਵਾਮਾ ਦਾ ਕਿਉਂ ਨਹੀਂ ਅਜੇ ਤੱਕ ਬਦਲਾ ਲਿਆ? 40 ਜਵਾਨ ਸ਼ਹੀਦ ਹੋ ਗਏ, 400 ਜਿਹੜੀ KG RDX ਕਿੱਥੋਂ ਆਈ? ਕਿਉਂ ਨਹੀਂ ਅੱਜ ਤੱਕ ਉਹਦੀ ਇਨਕੁਆਇਰੀ ਹੋ ਕੇ ਪਤਾ ਲੱਗਾ ਕਿ ਉਹ ਗੱਡੀ 'ਚ ਕਿਵੇਂ, ਟਰੱਕ 'ਚ? ਕਿਉਂ ਨਹੀਂ ਸਤਪਾਲ ਮਲਿਕ ਦੇ ਅੱਜ ਤੱਕ ਜਵਾਬ ਦਿੱਤੇ ਗਏ? ਇਹ ਤੇ ਪ੍ਰਾਈਮ ਮਿਨਿਸਟਰ ਦਾ ਕੰਮ ਬਣਨਾ। ਤੇ ਵੈਸੇ ਹੀ ਇਹ ਗੱਲਾਂ ਕਰਨੀਆਂ ਤੇ ਫੈਕਟਸ ਨੇ। ਉਹਨਾਂ ਕੁੜੀਆਂ ਦਾ ਜਿਨ੍ਹਾਂ ਦੇ ਕਹਿੰਦੇ ਕਿ congress ਆਏਗੀ, ਮੰਗਲ ਸੂਤਰ ਖਤਰੇ 'ਚ ਪੈ ਜਾਏਗਾ। ਮੈਂ ਪੁੱਛਦਾ ਕਿ ਪ੍ਰਧਾਨ ਮੰਤਰੀ ਜੀ, ਜਿਹੜੇ 40 ਜਵਾਨ ਸ਼ਹੀਦ ਹੋਏ ਨੇ, ਉਹਨਾਂ ਦੇ ਮੰਗਲ ਸੂਤਰ ਖੋਹਣ ਦਾ ਜ਼ਿੰਮੇਵਾਰ ਕੌਣ ਆ? ਉਹਨਾਂ ਬੱਚਿਆਂ ਦੇ ਉੱਤੋਂ ਜਿਨ੍ਹਾਂ ਤੋਂ ਪਿਓ ਦਾ ਸਾਇਆ ਉੱਠ ਗਿਆ, ਉਹਦਾ ਪ੍ਰਧਾਨ ਮੰਤਰੀ ਜੀ ਜਵਾਬ ਦਿਓ, ਉਹਨਾਂ ਬੱਚਿਆਂ ਦਾ ਬਾਪ ਕੌਣ ਵਾਪਸ ਲੈ ਕੇ ਆਏਗਾ? ਇਹ ਤੇ ਪ੍ਰਧਾਨ ਮੰਤਰੀ ਜਵਾਬ, ਉਹਨਾਂ ਤੇ ਚੀਜ਼ਾਂ ਤੇ ਨਹੀਂ ਬੋਲਣਾ, ਹੋਰ ਹੀ ਗੱਲਾਂ ਕਰੀ ਜਾਣੀਆਂ।
ਤੁਸੀਂ ਗੁਰਦਾਸਪੁਰ 'ਚ ਮੁੱਖ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ?
ਮੈਂ ਤਾਂ ਕਿਸੇ ਨਾਲ ਵੀ ਨਹੀਂ ਮੰਨਦਾ, ਜਿੱਤਾਂਗੇ ਜ਼ਰੂਰ,
ਪੱਕਾ?
ਪੱਕਾ।
ਜਿੱਤਣ ਤੋਂ ਬਾਅਦ ਪਹਿਲਾ ਕੰਮ ਤੁਹਾਡਾ ਕੀ ਹੈ? ਜਿਵੇਂ ਚਲੋ ਨਸ਼ਿਆਂ ਵਾਲਾ ਸੈਂਟਰ ਗਵਰਨਮੈਂਟ ਨੇ ਕਰਨਾ।
ਪਹਿਲਾ ਕੰਮ ਹੋਏਗਾ ਕਿ ਗੁਰਦਾਸਪੁਰ, ਪਹਿਲਾ ਕੰਮ ਹੋਏਗਾ ਕਿ ਗੁਰਦਾਸਪੁਰ ਮੈਡੀਕਲ ਕਾਲਜ ਅਸੀਂ ਕਰਕੇ ਗਏ ਸੀ। ਮੁੱਖ ਮੰਤਰੀ ਨੇ ਕਿਹਾ ਅਸੀਂ 16 ਕਾਲਜ ਦੇਵਾਂਗੇ। ਇੱਕ ਕਾਲਜ ਅਜੇ ਤੱਕ ਇਹਨੇ ਫਾਈਲ ਨਹੀਂ ਚੁੱਕੀ। ਸਭ ਤੋਂ ਪਹਿਲਾਂ ਗਵਰਨਮੈਂਟ ਦਾ, ਪੰਜਾਬ ਗਵਰਨਮੈਂਟ ਦੇ ਵੱਲੋਂ ਸਭ ਕੁਝ ਕਲੀਅਰੈਂਸ, ਆਪਣਾ ਸ਼ੇਅਰ ਵੀ ਅਸੀਂ ਦੇ ਦਿੱਤਾ ਸੀ। ਉਹ ਉਹਨਾਂ ਨੂੰ ਕਹਾਂਗੇ ਜਦੋਂ ਤੁਹਾਡੇ ਕੋਲ ਸ਼ੇਅਰ ਆ ਗਿਆ, ਜ਼ਮੀਨ ਆ ਗਈ, ਤੇ ਫਿਰ ਕੀ ਦਿੱਕਤ ਹੈ ਜੀ? ਪਹਿਲਾਂ ਤਾਂ ਉਹ ਖੋਲ੍ਹਾਂਗੇ। ਪਠਾਨਕੋਟ ਦਾ ਹਵਾਈ ਅੱਡਾ ਬੰਦ ਪਿਆ, ਕਿਉਂ ਨਹੀਂ ਇੱਥੇ ਰੁਕਦਾ? ਕਿਉਂ ਨਹੀਂ ਇੱਥੇ ਉਹ ਹਵਾਈ ਜਹਾਜ਼ ਆਉਂਦੇ? ਕਿ ਅਡਾਨੀਆਂ ਕੋਲ ਨਹੀਂ, ਇਸ ਕਰਕੇ ਰੁਕਿਆ? ਕਿਉਂ ਨਹੀਂ ਕਠੂਏ ਜਿਹੜੀ ਉੱਥੇ ਆਪਣੇ ਜਾਂਦੀ ਆ ਟ੍ਰੇਨ, ਰੁਕਦੀ ਨਹੀਂ ਗੀ ਮਾਤਾ ਵੈਸ਼ਨੋ ਦੇਵੀ?
ਤੇ ਉੱਥੋਂ ਤੱਕ ਇੱਥੇ ਰੁਕਣੀ ਚਾਹੀਦੀ ਹੈ ਉਹ ਟ੍ਰੇਨ। ਦਿੱਲੀ ਤੋਂ ਆਉਂਦੀ ਕੋਈ ਨਹੀਂ ਰੁਕਦੀ, ਉਹ ਇੱਥੇ ਟ੍ਰੇਨ ਰੁਕਣੀ ਚਾਹੀਦੀ ਹੈ ਕਿ ਸ਼ਰਧਾਲੂ ਉਹ ਟ੍ਰੇਨ 'ਚ ਬੈਠ ਕੇ ਮਾਤਾ ਕਟੜੇ ਜਾ ਕੇ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਕੇ ਸ਼ਾਮ ਨੂੰ ਵਾਪਸ ਆਉਣ। ਨਾਲ ਹੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ PGI type ਦਾ ਇੱਕ ਸੈਟਲਾਈਟ ਹਸਪੀਟਲ ਬਣਨਾ ਚਾਹੀਦਾ। ਦੂਸਰਾ, ਤੁਸੀਂ ਵੇਖੋਗੇ ਕਿ ਜਾ ਕੇ ਸਟੱਡੀ ਕਰੋ, ਪਟਿਆਲੇ ਕਰ ਲਿਓ, ਕਿਉਂਕਿ ਤੁਸੀਂ ਉੱਥੇ ਮੇਰੇ ਖਿਆਲ 60% ਸਪੋਰਟਸ ਜਿਹੜੇ ਮੈਨ ਨੇ, ਸਪੋਰਟਸ ਪਰਸਨ ਨੇ, ਉਹ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਨੇ। ਕਬੱਡੀ ਇੱਕ ਨੰਬਰ ਦੀ ਇੱਥੋਂ ਦੀ ਹੈ, ਜੂਡੋ ਇੱਥੋਂ ਦੀ ਨੰਬਰ 1 'ਤੇ ਤੁਰਦੇ ਨੇ, ਹਾਕੀ ਦੇ ਸਭ ਤੋਂ ਵੱਧ ਪਲੇਅਰ ਇੱਥੋਂ ਦੇ, ਫੁੱਟਬਾਲ ਦੇ ਪਲੇਅਰ ਸਭ ਤੋਂ ਵੱਧ ਇੱਥੋਂ ਦੇ ਨੇ। ਅਤੇ ਕਿਉਂ ਨਾ ਇੱਥੇ ਇੱਕ ਸਪੋਰਟਸ ਯੂਨੀਵਰਸਿਟੀ ਬਣੇ। ਉਹਦੇ 'ਚ ਇਹ ਨਾ ਹੋਏ ਕਿ ਯੂਨੀਵਰਸਿਟੀ ਇਕੱਲੀ ਸਪੋਰਟਸ ਦੀ ਹੋਣੀ ਚਾਹੀਦੀ, ਉਹਦੇ 'ਚ ਹੋਣਾ ਚਾਹੀਦਾ ਸਕੂਲ ਫਸਟ ਤੋਂ ਲੈ ਕੇ 12th ਤੱਕ, 12ਵੀਂ ਤੱਕ ਸਕੂਲ ਹੋਵੇ ਕਿ ਬੱਚੇ ਕਿਸ ਪਾਸੇ ਜਾਣਾ ਚਾਹੁੰਦੇ ਪੜ੍ਹਾਈ 'ਚ, ਨਾਲ ਨਾਲ ਖੇਡਾਂ 'ਚ ਜਾਣ। ਲਓ ਪੰਜਾਬ ਜਿਹੜਾ ਇਕੱਲਾ ਪੰਜਾਬ ਹੀ ਹਿੰਦੁਸਤਾਨ ਨੂੰ ਖੇਡਾਂ 'ਚ ਇੱਕ ਨੰਬਰ 'ਤੇ ਲੈ ਜਾਊ।
ਰੰਧਾਵਾ ਸਾਹਿਬ, ਚੋਣਾਂ ਦੇ ਵਿੱਚ ਇੱਕ ਦੂਜੇ 'ਤੇ ਦੋਸ਼ ਲੱਗਦੇ ਨੇ, ਉਮੀਦਵਾਰ ਲਾਉਂਦੇ ਨੇ। ਸੋ ਇੱਥੋਂ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੇ ਵੀ ਦੋਸ਼ ਲਾਏ ਨੇ ਕਿ ਮਸੀਹ ਭਾਈਚਾਰੇ ਦੇ ਖਿਲਾਫ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਭੱਦੀ ਟਿੱਪਣੀ ਕੀਤੀ ਔਰ ਉੱਥੋਂ ਤੱਕ ਉਹਨਾਂ ਨੇ ਕਿਹਾ ਕਿ ਇਹ ਲੋਕ ਸਭਾ 'ਚ ਭੇਜਣ ਜੋਗੇ ਨਹੀਂ, ਗਲਤੀ ਨਾਲ ਅਸੈਂਬਲੀ 'ਚ ਪਤਾ ਨਹੀਂ ਤੁਸੀਂ ਕਿਵੇਂ ਭੇਜ ਦਿੱਤਾ।
ਤੇ ਕਿਉਂਕਿ ਦਲਜੀਤ ਸਿੰਘ ਚੀਮਾ ਨੂੰ ਕਦੇ ਕਦੀ ਕਿਸੇ ਨੇ ਭੇਜਿਆ ਹੀ ਨਹੀਂ, ਤੇ ਰਿਜੈਕਟਡ ਬੰਦੇ ਨੇ, ਉਹ ਇਹੋ ਜਿਹੀਆਂ ਗੱਲਾਂ ਕਰ ਸਕਦੇ, ਪਰ ਬੋਲਣ 'ਚ ਬਹੁਤ ਸੋਹਣਾ ਬੋਲਦੇ ਨੇ, ਬੜੇ ਸੌਫਟ ਅਤੇ ਬਹੁਤ ਹੌਲੀ ਹੌਲੀ ਬੋਲਦੇ ਨੇ ਅਤੇ ਬੋਲਣ ਦੀ ਉਹਨਾਂ ਦੀ ਆਦਤ ਵੀ ਆ। ਮੈਂ ਚੀਮਾ ਸਾਹਿਬ ਨੂੰ ਕਹਿ ਦਿੰਦਾ ਕਿ ਮੈਂ FIR ਕਰਾਈ ਆ, AI ਜਿਹੜੀ ਹੁੰਦੀ ਆ ਆਰਟੀਫਿਸ਼ੀਅਲ ਇੰਟੈਲੀਜੈਂਸ, ਉਹਦੇ ਵਿੱਚ ਡਾਕਟਰੇਟ ਕੀਤੀ ਆ, ਉਹਨੂੰ ਮੇਰੀ ਆਵਾਜ਼ ਨੂੰ ਕੀਤਾ ਅਤੇ ਉਹਨੇ ਪੂਰੀ ਸੁਣੀ ਨਹੀਂ, ਮੇਰੇ ਖਿਆਲ ਉਹਦੇ ਬਾਕੀ ਗੱਲਾਂ ਦੇ ਕੰਨ ਖਰਾਬ ਹੋ ਜਾਂਦੇ ਨੇ।
ਆਰਟੀਫਿਸ਼ੀਅਲ ਇੰਟੈਲੀਜੈਂਸ ਜੀ,
ਇਹ ਦਲਜੀਤ ਸਿੰਘ ਚੀਮਾ, ਉਹਦੇ 'ਚ ਮੈਂ ਕਿਹਾ ਕਿ ਇਹਨਾਂ ਦੀਆਂ ਕਬਰਾਂ ਦੇ ਵਿੱਚ ਪੰਜ ਪੰਜ ਜਿਹੜੇ ਨੇ ਥੱਲੇ ਹੁੰਦੇ ਨੇ ਮੁਰਦੇ ਪਏ ਹੁੰਦੇ, ਅਤੇ ਉਹਦੇ ਉੱਤੇ ਕਬਰਾਂ ਬਣ ਰਹੀਆਂ ਤੇ ਜਿਹੜੀ ਇਹਨਾਂ ਦੀ ਸ਼ਰ੍ਹਾ ਦੇ ਮੁਤਾਬਕ ਗਲਤ ਆ ਅਤੇ ਕਬਜ਼ੇ ਨੇ, ਇਹਨਾਂ ਕਬਜ਼ਿਆਂ ਨੂੰ ਛੁਡਵਾ ਕੇ ਚਾਰ ਦੀਵਾਰੀ ਕਰੇ। ਉਹਦੇ 'ਚ ਮੈਂ ਇਹੋ ਜਿਹੀ ਕੋਈ ਗੱਲ ਕਰਨੀ ਸੀ। ਔਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਗੱਲਾਂ ਕਰਦੇ ਨੂੰ ਕਿ ਮੇਰਾ ਪ੍ਰਧਾਨ ਵੀ ਜ਼ਿਲ੍ਹੇ ਦਾ ਅਜੇ ਪਿੱਛੇ ਸਾਡਾ ਈਸਾਈ ਸੀ ਅਤੇ ਮੇਰਾ ਖਿਆਲ ਕਿ ਸਭ ਤੋਂ ਵੱਧ ਮੇਰੇ ਇਲਾਕੇ 'ਚ ਤੇ ਹਰ ਵਾਰੀ ਜਿੱਤਦਾ, ਅਤੇ ਚੀਮਾ ਤੂੰ ਤਾਂ ਜਿੱਤਦਾ ਵੀ ਨਹੀਂ, ਇੱਕ ਵਾਰੀ ਬਣ ਗਿਆ ਅਤੇ ਤੂੰ ਦਮਗਜੇ ਮਾਰਦਾ। ਮੈਂ ਤਾਂ ਚਾਰ ਵਾਰੀ, ਮੇਰੇ ਪਿਤਾ ਜੀ ਕਿੰਨੀ ਵਾਰਾਂ ਬਣੇ ਨੇ। ਔਰ ਇਹ ਜਿਹੜੀ ਇਹੋ ਜਿਹੀ ਕਰਨੀ ਕਿਸੇ ਦੇ ਧੀ ਭੈਣ ਪਰ ਵਾਕਈ ਬੰਦਾ ਸ਼ਰਮਸਾਰ ਵੀ ਹੁੰਦਾ। ਮੇਰੀਆਂ ਵੀ ਧੀਆਂ ਨੇ, ਕੋਈ ਧੀਆਂ ਵਾਲਾ ਨਹੀਂ ਇਹ ਗੱਲ ਕਹਿ ਸਕਦਾ, ਬਾਕੀ ਕੋਈ ਕਹਿ ਸਕਦਾ। ਕ੍ਰਿਸ਼ਨ ਤੇ ਵੈਸੇ ਹੀ ਮੇਰੇ ਨਾਲ 24 ਘੰਟੇ ਬੈਠੇ ਹੁੰਦੇ ਆ। ਕੱਲ੍ਹ ਰੈਲੀ ਕੀਤੀ ਆ ਜੇ ਉਹਨਾਂ 'ਚ ਮਨ ਚੋਂ ਨੂੰ ਕਹੋ ਕਰਕੇ ਦੱਸੇ ਦੋਵਾਂ ਦਿਨਾਂ 'ਚ ਏਡੀ ਰੈਲੀ।
ਜਿੰਨੇ ਉਹ ਆਏ ਨੇ। ਤੋ ਇਸ ਕਰਕੇ ਉੱਥੇ ਵੀ ਮੈਂ ਕਿਹਾ ਲੋਕਾਂ ਨੂੰ ਇਹ ਹੈ ਕਿ ਜੀ ਰੰਧਾਵਾ ਸਾਹਿਬ ਤੁਸੀਂ ਨਹੀਂ ਕਹਿ ਸਕਦੇ, ਬਾਕੀ ਕਿਸੇ ਨੇ ਤੁਹਾਡੀ ਆਵਾਜ਼ ਕੀਤੀ ਹੈ। ਸਾਈਬਰ ਕ੍ਰਾਈਮ ਨੂੰ ਕੇਸ ਚਲਾ ਗਿਆ ਔਰ ਮੈਂ ਬੁਰੇ ਦੇ ਘਰ ਤੱਕ ਪਹੁੰਚਾਂਗਾ। ਜਿਹੜੀ ਇਹ ਅਕਾਲੀ ਦਲ ਵਾਲੇ ਤੁਸੀਂ ਜਿਹੜੀ ਪਹਿਲੇ ਦਿਨ ਚੱਲੀ ਉਹਦੇ ਥੱਲੇ ਵੇਖੋ ਬੀਜੇਪੀ ਦਾ ਥੱਲੇ ਨਾਲ ਚੱਲ ਰਿਹਾ, ਉਹ ਐਡ ਬੀਜੇਪੀ ਦੀ ਚੱਲ ਰਹੀ ਹੈ। ਔਰ ਜੇ ਆਪਾਂ ਪਹਿਲੇ ਦਿਨ ਦੀ ਵੇਖੀਏ ਬੀਜੇਪੀ ਔਰ ਆਪ ਦੀ ਐਡ ਵਿੱਚ ਉਹ ਪਤਾ ਨਹੀਂ ਕਿਹੜਾ ਕੋਈ ਚੈਨਲ ਹੈ ਜਿੱਥੇ ਚਲਾਈ ਹੈ ਇਹਨਾਂ ਨੇ, ਉਹਦੇ 'ਚੋਂ ਦੋਨਾਂ ਦੀ ਐਡ ਚੱਲ ਰਹੀ ਹੈ। ਤੇ ਫਿਰ ਉਹ ਚੈਨਲ ਕਿਹਦਾ ਹੋਇਆ ਜੀ? ਇਹ ਕਰ ਰਹੇ ਨੇ ਨਾ। ਤੇ ਉਹਦੇ 'ਚ ਇਹ ਵੀ ਹੈ ਕਿ ਜਿਹੜੇ ਬੰਦਿਆਂ ਨੇ ਫਾਰਵਰਡ ਕਰ ਰਹੇ ਨੇ ਉਹ ਅਸੀਂ ਸਾਰੀਆਂ ਰੱਖੇ ਆ, ਉਹਨਾਂ ਬੰਦਿਆਂ ਨੂੰ ਵੀ ਉਹਨਾਂ ਨੂੰ ਕਿਹਾ ਕਿ ਲਿਖ ਕੇ ਇਹਨਾਂ ਨੂੰ ਵੀ ਇੰਟਰੋਗੇਟ ਕਰੋ ਕਿ ਇਹਨਾਂ ਕੋਲੋਂ ਕਿੱਥੋਂ ਆਈ ਇਹ ਚੀਜ਼ਾਂ ਕਰਕੇ। ਔਰ ਇਹੋ ਜਿਹੀ ਕਿਸੇ ਦੇ ਇਲਜ਼ਾਮ ਲਾਉਣਾ ਜਿਹੜੇ ਮੇਰੇ ਆਪਣੇ ਪਰਿਵਾਰ ਦੇ ਮੈਂਬਰ ਹੋਣ, ਉਹ ਧੀਆਂ ਮੇਰੀਆਂ ਹੋਣ, ਤੇ ਇਹੋ ਜਿਹੀ ਗੱਲ ਕਰਨੀ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਕਿ ਪੋਲਿਟਿਕਸ ਕਰਨੀ ਹੈ, ਮੁੱਦਿਆਂ ਦੀ ਲੜਾਈ ਲੜੋ, ਉਹ ਲੜਾਈ ਲੜੋ ਬੀਜੇਪੀ ਵਾਲਿਓ, ਦੱਸੋ ਤੇ ਮਨੀਪੁਰ ਦੇ ਵਿੱਚ ਕ੍ਰਿਸ਼ਨਾ ਦਾ ਕੀ ਹਾਲ ਕੀਤਾ, ਨੰਗੇ ਕਰਕੇ ਘੁਮਾਇਆ, ਅੱਜ ਤੱਕ ਬੋਲਦੇ ਨਹੀਂ। ਗੱਲ ਕਰੋ ਜਿਹੜੀ ਪ੍ਰਭੂ ਯਿਸੂ ਮਸੀਹ ਦੀ ਫੋਟੋ ਦੇ ਨਾਲ ਸ਼ੈਰੀ ਕਲਸੀ ਦੇ ਭਗਵੰਤ ਮਾਨ ਤੇ ਉਹਦੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਕਿ ਭਗਵਾਨ ਦੇ ਪ੍ਰਭੂ ਦੇ ਨਾਲ ਆਪਣੀ ਬਰਾਬਰਤਾ ਵਿਖਾਈ ਆ। ਇਹਦੇ ਬਾਰੇ ਬੋਲਦੇ ਨਹੀਂ ਕਿਉਂਕਿ ਅਕਾਲੀ ਦਲ ਬੀਜੇਪੀ, ਅਕਾਲੀ ਦਲ ਬੀਜੇਪੀ ਤੇ ਆਮ ਤਿੰਨੋਂ ਇਕੱਠੀਆਂ ਨੇ।
ਭਾਸ਼ਾ ਦਾ ਮਿਆਰ ਹੈ ਜਿਹੜਾ ਲਗਾਤਾਰ ਗਿਰਦਾ ਜਾ ਰਿਹਾ ਹੈ।
ਬਹੁਤ ਗਿਰ ਗਿਆ, ਆ ਇੱਥੋਂ ਹੀ ਲਾ ਲਓ ਜਿਹੜੀ ਮੇਰੇ ਤੇ ਇਹਨਾਂ ਨੇ ਐਲੀਗੇਸ਼ਨ ਲਾਉਣ ਦੇ ਨੇ, ਤੇ ਦਲਜੀਤ ਸਿੰਘ ਚੀਮਾ ਵਰਗਾ ਜਿਹੜਾ ਕਹਿੰਦਾ ਮੈਂ ਬੜਾ ਅਖਲਾਕੀ ਹਾਂ, ਉਹ ਬੋਲਣ ਦਿਆ, ਉਹਨੂੰ ਨਹੀਂ ਸ਼ਰਮ ਆਈ ਤੇ ਬਾਕੀਆਂ ਨੂੰ ਕਿੱਥੋਂ ਆਈ?
ਰੰਧਾਵਾ ਸਾਹਿਬ, ਜਦੋਂ ਕਿਉਂਕਿ ਤੁਸੀਂ ਤਾਂ ਬਚਪਨ ਤੋਂ ਹੀ ਸਿਆਸਤ ਦੇਖੀ ਹੈ, ਤੁਹਾਡੇ ਪਿਤਾ ਸਰਦਾਰ ਸੰਤੋਖ ਸਿੰਘ ਰੰਧਾਵਾ ਉਹ ਵੱਡੇ ਸਿਆਸਤਦਾਨ ਸੀ, ਸੋ ਉਹਨਾਂ ਵੇਲਿਆਂ ਦੀ ਜਿਹੜੀ ਸਿਆਸਤ ਸੀ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ, ਅਖਬਾਰਾਂ ਸੀ, ਔਰ ਉਦੋਂ ਤਮੀਜ਼ ਤਹਿਜ਼ੀਬ ਨਾਲ ਵਿਰੋਧੀ ਧਿਰ ਨਾਲ ਵੀ ਗੱਲ ਕਰਦੇ ਸੀ, ਭਾਵੇਂ ਉਹ ਵਿਧਾਨ ਸਭਾ ਹੋਵੇ, ਭਾਵੇਂ ਵਿਰੋਧੀ ਧਿਰ ਦੇ ਕਿਸੇ ਆਗੂ ਕੋਲੋਂ ਕਿਸੇ ਜਿਹੜੀ ਸੱਤਾਧਾਰੀ ਧਿਰ ਹੈ ਉਹਦੇ ਵਿੱਚ ਵਿਰੋਧੀ ਧਿਰ ਵਾਲੇ ਕੰਮ ਕਰਾਉਣ ਜਾਂਦੇ ਸੀ, ਉਹ ਸਤਿਕਾਰ ਨਾਲ ਹੁੰਦੇ ਸੀ। ਹੁਣ ਜਿਹੜਾ ਭਾਸ਼ਾ ਦਾ ਮਿਆਰ ਹੈ ਉਹ ਗਿਰਦਾ ਜਾ ਰਿਹਾ, ਇਹਦਾ ਵੱਡਾ ਕਾਰਨ ਕੀ ਹੈ?
ਉਹ ਤੇ ਉਹ ਖਤਮ ਹੋ ਗਈ।
ਮਿਸਾਲ ਦੇ ਤੌਰ 'ਤੇ ਤੁਹਾਡੇ congress ਦੇ ਪ੍ਰਧਾਨ ਪਹਿਲਾਂ ਤਾਂ ਜਿਹੜੇ ਰਵਨੀਤ ਬਿੱਟੂ ਨੇ, ਉਹਨਾਂ ਨੇ ਦੋਸ਼ ਲਾਏ ਕਿ ਉਹ 2-2 ਕਰੋੜ ਰੁਪਏ ਦੀਆਂ ਗੱਡੀਆਂ 'ਚ ਰਾਜਾ ਵੜਿੰਗ ਨੇ ਜਿਹੜੇ ਫਿਰਦੇ ਨੇ।
ਵੱਡਾ ਗੱਲ ਤੁਸੀਂ ਪਿਛਲੇ
ਰਾਜਾ ਵੜਿੰਗ ਇੰਨੇ ਮਹਿੰਗੀਆਂ ਮਹਿੰਗੀਆਂ ਘੜੀਆਂ ਪਾਉਂਦੇ ਨੇ ਤੇ ਰਾਜਾ ਵੜਿੰਗ ਹੋਰਾਂ ਦਾ ਬਿਆਨ ਸੀ ਅਜੇ ਉਹਨੇ ਮੇਰੀਆਂ ਜਰਾਬਾਂ ਨਹੀਂ ਦੇਖੀਆਂ, ਅੰਡਰਵੀਅਰ ਨਹੀਂ ਦੇਖੇ। ਸੋ ਇਸ ਤਰ੍ਹਾਂ ਦੀ ਭਾਸ਼ਾ ਜਿਹੜੀ
ਇਹ ਵੇਖੋ, ਰਵਨੀਤ ਬਿੱਟੂ ਆਪਣੇ ਬੌਰ ਥੱਲੇ ਗਿਰ ਗਿਆ ਤੇ ਪਰਸੋਂ ਜੋ ਅਮਿਤ ਸ਼ਾਹ ਕਹਿ ਗਿਆ ਤੇ ਉਹ ਤੇ ਬਿੱਲੀ ਥੈਲੇ ਤੋਂ ਬਾਹਰ ਹੀ ਆ ਗਈ ਆ ਕਿ ਮੇਰੇ ਨਾਲ 5 ਸਾਲ ਤੋਂ ਸੀ, 5 ਸਾਲ ਤੋਂ congress ਨੂੰ ਧੋਖਾ ਦੇ ਰਿਹਾ ਸੀ। congress ਨੂੰ ਚਾਹੀਦਾ ਸੀ ਕਿ ਇੱਕ ਐਮਪੀ ਪਾਰਟੀ 'ਚੋਂ ਕੱਢ ਵੀ ਦਿੰਦੇ ਤੇ ਸਾਨੂੰ ਫਰਕ ਹੀ ਪੈਣਾ ਸੀ। ਪਰਨੀਤ ਕੌਰ ਇੰਨਾ ਚਿਰ ਰੱਖ ਛੱਡੀ, ਹਾਈ ਕਮਾਂਡ ਦੀਆਂ ਗਲਤੀਆਂ ਨੇ, ਉਹਨਾਂ ਨੂੰ ਇਹ ਸੁਧਾਰਨੀਆਂ ਚਾਹੀਦੀਆਂ ਸੀ ਕਿ ਜਿਹੜਾ ਪਾਰਟੀ ਦੇ ਨਾਲ ਹੈ ਨਹੀਂ, ਅੰਦਰ ਬੈਠ ਕੇ ਪਾਰਟੀ ਦੀ ਮੀਟਿੰਗ 'ਚ ਆਉਣ ਨੂੰ ਤਿਆਰ ਨਹੀਂ। ਇਹ ਤੇ ਰਹਿੰਦਾ ਹੀ 24 ਘੰਟੇ ਰਾਹੁਲ ਗਾਂਧੀ ਨਾਲ ਸੀ ਤੇ ਇਹਨੂੰ ਡਿਪਟੀ ਲੀਡਰ ਵੀ ਰਾਹੁਲ ਗਾਂਧੀ ਨੇ ਬਣਾਇਆ, ਤੇ ਜੇ ਉਹਨਾਂ ਨੂੰ ਧੋਖਾ ਦੇ ਸਕਦਾ ਤੇ ਯਾਰ ਇਹਨਾਂ ਚੀਜ਼ਾਂ ਦੀ ਜਿਹੜੀ ਲੋਕੀ ਜਿਹੜੇ ਦਲ ਬਦਲੂ ਉਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣਗੇ।
ਸਿਆਸਤ ਤੋਂ ਪਰੇ ਦੀ ਗੱਲ ਹੈ, ਮਤਲਬ ਕਦੇ ਤੁਹਾਡਾ, ਜਿਵੇਂ ਤੁਸੀਂ ਤਾਂ ਉਹ ਦੌਰ ਦੇਖਿਆ ਆਪਣੇ ਪਿਤਾ ਵਾਲਾ, ਕਦੇ ਦਿਲ ਦੁਖਦਾ ਯਾਰ ਵੀ ਬੇਸ਼ੱਕ ਅਸੀਂ ਸਿਆਸਤ ਕਰ ਰਹੇ ਹਾਂ, ਹਰੇਕ ਪਾਰਟੀ ਵੀ ਸਾਨੂੰ ਬੈਠ ਕੇ ਕੋਈ ਸੁਚੱਜੇ ਢੰਗਾਂ ਨਾਲ ਚੰਗੇ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ।
ਸ਼ਰਮ ਆਉਂਦੀ ਹੈ, ਦਿਲ ਨਹੀਂ ਦੁਖਦਾ ਯਾਰ। ਆਪਣਾ ਪੰਜਾਬ ਦਾ ਚੀਫ ਮਿਨਿਸਟਰ ਵੇਖ ਲਓ ਅੰਦਰ ਕੀ ਕਰਦਾ। ਪ੍ਰਕਾਸ਼ ਸਿੰਘ ਬਾਦਲ, ਤੁਸੀਂ ਵੀ ਉਦੋਂ ਚੰਡੀਗੜ੍ਹ ਸੀਗੇ, ਅਸੀਂ ਕਿੰਨਾ ਕੁਝ ਬੋਲ ਜਾਂਦੇ ਸੀ, ਪਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਕਦੀ ਸੁਣਦੇ ਰਹਿਣਾ, ਅਖੀਰ 'ਚ ਸਾਨੂੰ ਜਵਾਬ ਦੇਣੇ ਤੇ ਸਾਨੂੰ ਕਈ ਵਾਰ ਭੱਜਣ ਲਈ ਰਾਹ ਨਹੀਂ ਸੀ ਮਿਲਦਾ ਹੁੰਦਾ। ਤਾਂ ਅੱਜ ਚੀਫ ਮਿਨਿਸਟਰ ਜਿਹੜਾ ਕਰਦਾ ਤੇ ਵਾਕਈ ਇੰਨਾ ਮਿਆਰ ਵਿਧਾਨ ਸਭਾ ਦਾ ਗਿਰ ਗਿਆ। ਮੇਰਾ ਖਿਆਲ ਹੈ ਕਿ ਜਿਹੜਾ ਕੋਈ ਅਖਲਾਕ ਵਾਲਾ ਹੋਏਗਾ ਉਹ ਵਿਧਾਨ ਸਭਾ 'ਚ ਜੇ ਇਹੋ ਜਿਹੇ ਤੁਰੇ ਜਾਣਗੇ ਭਗਵੰਤ ਮਾਨ ਵਰਗੇ, ਜਿੱਦਾਂ ਦੀ ਉਹ ਗੱਲਾਂ ਕਰਦਾ ਕਿ commentary, running commentary chief minister ਵੱਲੋਂ ਆਏ, ਚੀਫ ਮਿਨਿਸਟਰ ਉੱਠ ਕੇ ਵੈਲ 'ਚ ਆ ਜੇ, ਯਾਰ ਫਿਰ ਵਿਧਾਨ ਸਭਾ ਦੀ ਮਰਿਆਦਾ ਕਿੱਥੇ ਰਹੇਗੀ? ਤੇ ਉਹਨੂੰ ਕਰੇ ਸਪੀਕਰ ਨੂੰ ਥੱਲੇ ਬੈਠਾ ਆਰਡਰ ਕਰੇ, ਕੱਢੋ ਕੱਢੋ ਇਹਨਾਂ ਨੂੰ ਬਾਹਰ, ਕੱਢੋ ਬਾਹਰ, ਕੱਢੋ ਬਾਹਰ। ਉਹ ਚੀਫ ਮਿਨਿਸਟਰ ਉੱਠ ਕੇ ਪਰਮਿਸ਼ਨ ਲੈਂਦਾ ਕਿ ਆਨਰੇਬਲ ਸਪੀਕਰ ਸਾਹਿਬ ਕਹਿੰਦਾ, ਫੇਰ ਗੱਲ ਕਰਦਾ, ਤੇ ਥੱਲਿਓਂ ਸਪੀਕਰ ਨੂੰ ਤੇ ਅੱਗੇ ਸਪੀਕਰ ਵੀ ਹੋ ਜਾ ਬੈਠਾ ਸੁਣੀ ਜਾਂਦਾ, ਕੱਢਦਾ ਚਲੋ ਕੱਢ ਦੋ ਜੀ, ਚੁੱਕੋ ਬਾਹਰ ਸੁੱਟੋ ਇਹਨਾਂ ਨੂੰ। ਕਮਾਲ ਹੀ ਹੋ ਗਈ। ਇਹ ਤੇ ਪੁਰਾਣੀਆਂ ਜੇ ਕਿਤੇ ਡਿਬੇਟਸ ਕੱਢ ਕੇ ਪੜ੍ਹੀਏ ਤੇ ਹੁਣ ਵਾਲੀ ਸ਼ਰਮ ਆਉਂਦੀ ਹੈ ਕਿ ਇਹ ਕਿਉਂ ਇਹੋ ਜਿਹੇ ਚੀਫ ਮਿਨਿਸਟਰ ਦੇ ਸਾਹਮਣੇ ਬਹਿਣ ਦਾ ਮੌਕਾ ਮਿਲ ਗਿਆ।
ਇੱਕ ਪੰਜਾਬ ਦੇ ਵਿੱਚ ਇਹ ਵੀ ਚਰਚਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ congress ਦੇ ਪ੍ਰਧਾਨ ਨੇ ਔਰ ਤੁਸੀਂ ਵੋਟਾਂ 'ਚ ਬਿਜੀ ਸੀ, ਤੁਹਾਨੂੰ ਰਾਜਸਥਾਨ ਦਾ ਇੰਚਾਰਜ ਲਾਇਆ ਸੀ। ਸੋ ਵਿਰੋਧੀ ਧਿਰ ਦੇ ਜਿਹੜੇ ਤੁਹਾਡੇ ਆਗੂ ਨੇ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸੋ ਕਹਿੰਦੇ ਵੀ ਬਾਜਵਾ ਸਾਹਿਬ ਹੋਰਾਂ ਨੇ ਜਿਹੜੇ ਜਿਹੜੇ ਉਹਨਾਂ ਨੂੰ ਲੱਗਦਾ ਸੀ ਕਿ ਮੇਰੇ ਕੱਦ ਦੇ ਜਾਂ ਮੇਰੇ ਲੀਡਰ ਵੱਡੇ ਹੈਗੇ ਆ, ਤੇ ਸੋ ਉਹਨਾਂ ਨੇ ਇਸ ਕਰਕੇ ਉਹਨਾਂ ਸਾਰਿਆਂ ਨੂੰ ਕਹਿੰਦੇ ਵੀ ਟਿਕਟਾਂ ਦਵਾ ਕੇ ਭੇਜਣਾ ਚਾਹੁੰਦੇ ਨੇ ਕਿ ਤਾਂ ਕਿ ਮੁੱਖ ਮੰਤਰੀ ਦਾ ਦਾਅਵੇਦਾਰ ਮੈਂ ਬਣਾ।
ਉਹ ਇਹ ਤੇ ਯਾਰ ਮੈਂ ਤੁਰਿਆ ਤੁਰਿਆ ਜਾਂਦਾ ਚੀਫ ਮਿਨਿਸਟਰ ਰਹਿ ਗਿਆ। ਨਹੀਂ, ਮੇਰੀ ਗੱਲ ਸੁਣੋ, ਮੈਂ ਚੰਗੇ ਤੁਰਿਆ ਜਾਂਦਾ ਚੀਫ ਮਿਨਿਸਟਰ ਰਹਿ ਗਿਆ। ਇਹ ਤੇ ਉੱਪਰ ਵਾਲਾ ਪ੍ਰਮਾਤਮਾ ਦਾ। ਸੀਪੀ ਜੋਸ਼ੀ ਇੱਕ ਵੋਟ ਤੇ ਹਾਰ ਗਿਆ ਔਰ ਮੈਂ ਰਾਜਸਥਾਨ ਦਾ ਚੀਫ ਮਿਨਿਸਟਰ ਡਿਕਲੇਅਰ ਕੀਤਾ congress ਨੇ, ਤੇ ਕਿਸਮਤ ਵੇਖੋ ਇੱਕ ਵੋਟ ਤੇ ਹਾਰ ਗਿਆ। ਪ੍ਰਤਾਪ ਬਾਜਵਾ ਇੱਕ ਬੰਦਾ ਤੇ ਸਾਡਾ ਪੂਰੇ ਪੰਜਾਬ 'ਚ ਫਿਰ ਨਹੀਂ ਪੈਣਾ ਸੀ ਕਿ ਸਾਰੇ ਇਲੈਕਸ਼ਨ ਲੜ ਲੈਣ। ਪੁਰਾਣੀ ਹਿਸਟਰੀ ਕੱਢ ਕੇ ਵੇਖ ਲਓ, ਤਗੜੇ ਲੀਡਰ congress ਹਮੇਸ਼ਾ ਹੀ ਸਰਦਾਰ ਦਰਬਾਰਾ ਸਿੰਘ ਨੂੰ ਲੜਾਈ ਪਾਰਲੀਮੈਂਟ, ਸਰਦਾਰ ਗਿਆਨੀ ਜੈਲ ਸਿੰਘ ਉਹਨਾਂ ਨੂੰ ਲੜਾਈ, ਇਹ ਸਾਰੇ ਗੁਰਦਿਆਲ ਸਿੰਘ ਢਿੱਲੋਂ ਨਹੀਂ ਲੜੇ। ਤੇ ਇੱਕ ਉਹਨਾਂ ਗੁਰਦਿਆਲ ਸਿੰਘ ਢਿੱਲੋਂ ਹੋਣੀ 80 ਦੇ ਵਿੱਚ ਚੀਫ ਮਿਨਿਸਟਰ ਦੇ ਕੈਂਡੀਡੇਟ ਬਣ ਗਏ ਤੇ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਆਪ ਹਾਰ ਗਏ ਤੇ ਸਰਦਾਰ ਦਰਬਾਰਾ ਸਿੰਘ ਬਣੇ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਚੀਜ਼ਾਂ ਦੇ ਬੜੀ ਇਹ ਵਿਰੋਧੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ। congress ਇੱਕ ਜੁੱਟ ਆ ਔਰ ਗੁਰਦਾਸਪੁਰ 'ਚ ਜਿੰਨੀ ਕਾਦੀਆਂ ਵਿੱਚ ਜਿੰਨਾ ਪ੍ਰਤਾਪ ਸਿੰਘ ਬਾਜਵਾ ਅੱਜ ਵੀ ਰਾਤ ਨੂੰ ਪਠਾਨਕੋਟ 'ਚ ਆਪਣੀ ਮੀਟਿੰਗ ਕਰਨ ਆ ਰਹੇ ਸਾਰੇ ਇੱਧਰੋਂ, ਕੱਲ੍ਹ ਫਿਰ ਮੈਂ ਸਾਰਾ ਦਿਨ ਉਹਨਾਂ ਦੇ ਹਲਕੇ 'ਚ ਹਾਂ। ਤੋ ਇਹੋ ਜਿਹੀਆਂ ਤੇ ਗੱਲਾਂ ਯਾਰ ਕਦੀ ਹੁੰਦੀਆਂ ਹੀ ਨਹੀਂ ਹੁੰਦੀਆਂ, ਇਹ ਤੇ ਐਵੇਂ ਸ਼ੋਸ਼ੇਬਾਜ਼ੀ ਹੈ।
ਰੰਧਾਵਾ ਸਾਹਿਬ, ਕੈਪਟਨ ਅਮਰਿੰਦਰ ਸਿੰਘ 4.5 ਸਾਲ ਲਗਭਗ ਮੁੱਖ ਮੰਤਰੀ ਰਹੇ ਨੇ ਦੂਜੀ ਟਰਮ ਦੇ ਵਿੱਚ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਬਾਹਰ ਹੋ ਗਏ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣ ਗਏ, ਤੁਸੀਂ ਉਪ ਮੁੱਖ ਮੰਤਰੀ ਬਣ ਗਏ। ਸੋ ਉਹ ਕੀ ਕਾਰਨ ਰਹੇ ਕਿ ਤੁਹਾਨੂੰ ਲੱਗਦਾ ਕਿ ਜਿਹੜੀ congress ਇੰਨੀਆਂ ਘੱਟ ਸੀਟਾਂ ਤੇ ਆ ਗਈ?
ਕਾਰਨ ਉਹ ਨਹੀਂ, ਵੇਖੋ, ਬਰਗਾੜੀ
ਜੀ।
ਦਸ਼ਾ ਅਸੀਂ ਇੱਕ ਨੂੰ ਬਹੁਤ ਦੇਰ ਪਹਿਲਾਂ, 1.5 ਸਾਲ ਪਹਿਲਾਂ ਕਹਿ ਕੇ ਇਹਨੂੰ ਬਦਲ ਦਿਓ ਤੇ ਠੀਕ ਰਹਿ ਜੂ। ਬਾਅਦ ਚ ਲੋਕਾਂ ਦੇ ਮਨ 'ਚ ਜਿਹੜਾ ਬਦਲਾਅ ਬਦਲਾਅ ਬਦਲਾਅ, ਤੇ ਉਹ ਲੋਕਾਂ ਨੇ ਹੁਣ ਵੇਖ ਹੀ ਲਿਆ 2.5 ਸਾਲਾਂ 'ਚ ਕੀ ਹੋ ਗਿਆ। 72,000 ਕਰੋੜ ਕਰਜ਼ਾ ਚੁੱਕ ਲਿਆ, ਕਿੱਥੇ ਗਈ ਆ? ਜਾਇਓ, ਜਾ ਕੇ ਖੱਡਾਂ ਵੇਖਿਓ ਕਿਵੇਂ ਇਲੀਗਲ ਮਾਈਨਿੰਗ ਪਠਾਨਕੋਟ 'ਚ ਹੋ ਰਹੀ ਹੈ, ਸ਼ਰਾਬ ਵੇਖੋ ਕਿੱਥੇ ਕਿੱਥੇ ਘੁਟਾਲਾ ਚੱਲ ਰਿਹਾ। ਤੇ ਜਿਹੜੀਆਂ ਚੀਜ਼ਾਂ ਨੇ ਲੋਕਾਂ ਦੇ ਮਨ ਤੋਂ ਉਤਰ ਗਈ। ਲੋਕਾਂ ਨੂੰ ਇੱਕ ਵਾਰ ਸੀ ਕਿ ਪਤਾ ਨਹੀਂ ਇਹ ਕੀ ਕਰ ਦੇਣਗੇ, ਇਹ ਲੋਕਾਂ ਦੇ ਮਨ ਚੋਂ ਸਭ ਕੁਝ ਨਿਕਲ
ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਗਿਆ।